ਸੋ ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਬੱਕਰੀਆਂ ਨੂੰ ਵੈਕਸੀਨੇਸ਼ਨ ਕਦੋਂ ਲਗਵਾਉਣੀ ਚਾਹੀਦੀ ਹੈ, ਕਿਹੜੀ ਹਾਲਤ ਵਿੱਚ ਆਪਾਂ ਬੱਕਰੀਆਂ ਦੇ ਵੈਕਸੀਨੇਸ਼ਨ ਲਗਵਾ ਸਕਦੇ ਹਾਂ ਤੇ ਕਿਹੜੀ ਹਾਲਤ ਵਿੱਚ ਨਹੀਂ, ਇਹਦੇ ਬਾਰੇ ਸਾਰੀ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਹਾਂਜੀ ਬਈ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜਾ ਹੁਣ ਬੱਕਰੀਆਂ ਦੀ ਵੈਕਸੀਨੇਸ਼ਨ ਕਰਵਾਉਣ ਦਾ ਸਮਾਂ ਹੈਗਾ, ਤਾਂ ਆਪਾਂ ਬੱਕਰੀਆਂ ਦੀ ਵੈਕਸੀਨੇਸ਼ਨ ਕਰਵਾ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਬੱਕਰੀਆਂ ਨੂੰ ਕਿਹੜੀ ਹਾਲਤ ਵਿੱਚ ਜਿਹੜੀ ਹੈ ਵੈਕਸੀਨੇਸ਼ਨ ਨਹੀਂ ਕਰਵਾਉਣੀ ਚਾਹੀਦੀ। ਜਿਵੇਂ ਕਿ ਵੀ ਕਈ ਵਾਰ ਬੱਕਰੀਆਂ ਬਿਮਾਰ ਹੁੰਦੀਆਂ, ਕਈ ਵਾਰ ਬੱਕਰੀ ਨੂੰ ਬੁਖਾਰ ਹੁੰਦਾ ਜਾਂ ਕੋਈ ਪੇਟ ਦੀ ਕੋਈ ਦਿੱਕਤ ਹੁੰਦੀ ਆ ਜਾਂ ਮੋਕ ਵਗੈਰਾ ਲੱਗੀ ਹੁੰਦੀ ਆ, ਤਾਂ ਉਸ ਹਾਲਤ ਵਿੱਚ ਆਪਾਂ ਬੱਕਰੀ ਦੇ ਵੈਕਸੀਨੇਸ਼ਨ ਨਹੀਂ ਕਰਵਾਉਣੀ ਗੀ, ਕਿਉਂਕਿ ਇੱਕ ਤਾਂ ਬੱਕਰੀ ਬਿਮਾਰ ਹੁੰਦੀ ਹੈ ਤੇ ਉਸ ਤੋਂ ਆਪਾਂ ਜੇਕਰ ਵੈਕਸੀਨੇਸ਼ਨ ਕਰਵਾ ਦਿਆਂਗੇ ਤਾਂ ਉਹਦੇ ਨਾਲ ਬੱਕਰੀ ਹੋਰ ਵੀ ਜ਼ਿਆਦਾ ਬਿਮਾਰ ਹੋ ਸਕਦੀ ਆ। ਸੋ ਆਪਾਂ ਵੈਕਸੀਨੇਸ਼ਨ ਉਸੇ ਬੱਕਰੀ ਦੀ ਕਰਵਾਉਣੀ ਆ ਜਿਹੜੀ ਬੱਕਰੀ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਜਿਹੜੀ ਬਿਮਾਰੀ ਨਹੀਂ ਗੀ, ਵੀ ਨਾ ਤਾਂ ਕੋਈ ਬੁਖਾਰ ਆ, ਨਾ ਕੋਈ ਪੇਟ ਦੀ ਕੋਈ ਦਿੱਕਤ ਆ ਤੇ ਨਾ ਕੋਈ ਮੋਕ ਵਗੈਰਾ ਲੱਗੀ ਆ, ਤੇ ਬੱਕਰੀ ਜਿਹੜੀ ਸਹੀ ਖਾਂਦੀ ਪੀਂਦੀ ਆ, ਤੇ ਉਸ ਬੱਕਰੀ ਦੀ ਆਪਾਂ ਵੈਕਸੀਨੇਸ਼ਨ ਕਰਵਾ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਵੀ ਕਈ ਵਾਰ ਆਪਾਂ ਬੱਕਰੀ ਸੇਲ ਕਰਦੇ ਹਾਂ ਤੇ ਬੱਕਰੀ ਜਿਹੜੀ ਆਪਾਂ ਕਿਸੇ ਦੂਰ ਦੇ ਏਰੀਏ ਵਿੱਚ ਸੇਲ ਕੀਤੀ ਹੁੰਦੀ ਆ, ਤਾਂ ਆਪਾਂ ਕਈ ਵਾਰ ਵੈਕਸੀਨੇਸ਼ਨ ਕਰਵਾ ਦਿੰਨੇ ਆ, ਵੀ ਕਸਟਮਰ ਨੂੰ ਆਪਾਂ ਕਹਿ ਦਿੰਨੇ ਆਪਾਂ ਵੈਕਸੀਨੇਸ਼ਨ ਕਰਵਾ ਕੇ ਦੇਵਾਂਗੇ, ਤਾਂ ਉਸ ਹਾਲਤ ਵਿੱਚ ਵੀ ਜਿਹੜੀ ਵੈਕਸੀਨੇਸ਼ਨ ਨਹੀਂ ਕਰਵਾਉਣੀ ਚਾਹੀਦੀ, ਕਿਉਂਕਿ ਜੇਕਰ ਆਪਾਂ ਵੈਕਸੀਨੇਸ਼ਨ ਕਰਵਾ ਦਿਆਂਗੇ, ਜਦੋਂ ਬੱਕਰੀ ਰਸਤੇ ਵਿੱਚ ਜਾਂਦੀ ਜਿਹੜੀ ਹੈ ਬਿਮਾਰ ਹੋ ਸਕਦੀ ਹੈ, ਕਿਉਂਕਿ ਇੱਕ ਤਾਂ ਵੈਕਸੀਨੇਸ਼ਨ ਲੱਗੀ ਉਹਦੇ ਨਾਲ ਕਈ ਵਾਰ ਬੱਕਰੀ ਨੂੰ ਬੁਖਾਰ ਹੁੰਦਾ, ਤੇ ਇੱਕ ਜਦੋਂ ਬੱਕਰੀ ਸਫ਼ਰ ਤੈਅ ਕਰਦੀ ਤਾਂ ਉਹਦੇ ਵਿੱਚ ਵੀ ਬੱਕਰੀ ਬਿਮਾਰ ਹੋ ਸਕਦੀ ਆ ਤੇ ਇਹਦੇ ਨਾਲ ਆਪਣਾ ਨੁਕਸਾਨ ਵੀ ਹੋ ਸਕਦਾ ਗਾ। ਸੋ ਇਹਦੇ ਲਈ ਜਦੋਂ ਵੀ ਆਪਾਂ ਬੱਕਰੀ ਸੇਲ ਕਰਦੇ ਹਾਂ ਤਾਂ ਉਦੋਂ ਵੀ ਵੈਕਸੀਨੇਸ਼ਨ ਨਹੀਂ ਕਰਵਾਉਣੀ ਚਾਹੀਦੀ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਜੇਕਰ ਆਪਾਂ ਨਵੀਂ ਬੱਕਰੀ ਖਰੀਦਦੇ ਹਾਂ ਤਾਂ ਉਦੋਂ ਵੀ ਵੈਕਸੀਨੇਸ਼ਨ ਨਹੀਂ ਕਰਵਾਉਣੀ ਚਾਹੀਦੀ, ਕਿਉਂਕਿ ਜੇਕਰ ਆਪਾਂ ਨਵੀਂ ਬੱਕਰੀ ਖਰੀਦ ਕੇ ਲਿਆਵਾਂਗੇ ਤਾਂ ਇੱਕ ਤਾਂ ਜਗ੍ਹਾ ਬਦਲਣ ਕਾਰਨ ਬੱਕਰੀ ਜਿਹੜੀ ਆ ਉਹ ਖਾਣ ਪੀਣ ਘੱਟ ਕਰ ਦਿੰਦੀ ਆ, ਵੀ ਇੱਕ ਦੋ ਦਿਨਾਂ ਵਿੱਚ ਸਹੀ ਖਾਣ ਪੀਣ ਲੱਗਦੀ ਆ। ਇੱਕ ਜੇਕਰ ਆਪਾਂ ਵੈਕਸੀਨੇਸ਼ਨ ਕਰਵਾ ਦਿਆਂਗੇ, ਇੱਕ ਤਾਂ ਬੱਕਰੀ ਖਾਂਦੀ ਪੀਂਦੀ ਘੱਟ ਆ, ਜੀ ਨਹੀਂ ਲਗਾਉਂਦੀ ਨਵੀਂ ਜਗ੍ਹਾ ਤੇ, ਤੇ ਇੱਕ ਉਧਰੋਂ ਵੈਕਸੀਨੇਸ਼ਨ ਲੱਗੀ ਹੋਣ ਕਰਕੇ ਬਿਮਾਰ ਹੋ ਜਾਂਦੀ ਆ। ਇਹਦਾ ਕਰਕੇ ਜਿਹੜੇ ਬੱਕਰੀ ਜ਼ਿਆਦਾ ਬਿਮਾਰ ਹੋ ਸਕਦੀ, ਆਪਣਾ ਨੁਕਸਾਨ ਹੋ ਸਕਦਾ। ਸੋ ਇਸ ਲਈ ਜਦੋਂ ਆਪਾਂ ਖਰੀਦਣੀ ਬੱਕਰੀ ਉਦੋਂ ਵੀ ਵੈਕਸੀਨੇਸ਼ਨ ਨਹੀਂ ਕਰਵਾਉਣੀ ਗੀ ਤੇ ਜਦੋਂ ਵੇਚਣੀ ਉਦੋਂ ਵੀ ਨਹੀਂ ਕਰਵਾਉਣੀ ਚਾਹੀਦੀ।
ਸੋ ਬਾਕੀ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਵੈਕਸੀਨੇਸ਼ਨ ਆ, ਇਸ ਟਾਈਮ ਸਰਕਾਰੀ ਹਸਪਤਾਲਾਂ ਵਿੱਚ ਆ ਚੁੱਕੀ ਆ, ਇਹ ਆਪਾਂ ਵੈਕਸੀਨੇਸ਼ਨ ਕਰਵਾ ਸਕਦੇ ਹਾਂ ਬੱਕਰੀਆਂ ਦੀ। ਇਸ ਲਈ ਜੇਕਰ ਆਪਾਂ ਨੂੰ ਨਹੀਂ ਪਤਾ ਤਾਂ ਆਪਾਂ ਪਸ਼ੂਆਂ ਦੇ ਸਰਕਾਰੀ ਹਸਪਤਾਲ ਵਿੱਚ ਜਾ ਕੇ ਪਤਾ ਕਰ ਸਕਦੇ ਹਾਂ ਤੇ ਜਿਹੜੀ ਵੈਕਸੀਨੇਸ਼ਨ ਆਪਾਂ ਲਗਵਾ ਸਕਦੇ ਹਾਂ। ਤੇ ਬਾਕੀ ਇਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਸਰਕਾਰ ਦੁਆਰਾ ਇਹ ਵੈਕਸੀਨੇਸ਼ਨ ਆ, ਇਹ ਬਿਲਕੁਲ ਫ੍ਰੀ ਹੁੰਦੀ ਆ ਤੇ ਆਪਾਂ ਸਰਕਾਰੀ ਪਸ਼ੂ ਹਸਪਤਾਲ ਤੋਂ ਜਿਹੜੀ ਵੈਕਸੀਨੇਸ਼ਨ ਆ ਬੱਕਰੀਆਂ ਨੂੰ ਲਗਵਾ ਸਕਦੇ ਹਾਂ ਤੇ ਬੱਕਰੀਆਂ ਨੂੰ ਬਿਮਾਰੀਆਂ ਤੋਂ ਰਹਿਤ ਕਰ ਸਕਦੇ ਹਾਂ। ਸੋ ਹਾਂਜੀ ਬਈ, ਇਹ ਸੀ ਅੱਜ ਦੀ ਨਵੀਂ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੀ ਵੀਡੀਓ ਕਿਵੇਂ ਲੱਗੀਆਂ। ਤੇ ਜੇਕਰ ਫੇਸਬੁੱਕ ਪੇਜ ਤੇ ਆਪਣੀ ਵੀਡੀਓ ਦੇਖ ਰਹੇ ਹੋ ਤਾਂ ਆਪਣੇ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰ ਲਓ ਤੇ ਬਾਕੀ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ ਤਾਂ ਜੋ ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।